ਮੰਮੀ, ਮੱਛਰ ਨਾ ਹੋਵੇ ਨਾ ਤੇ ਵੇਖ ਕਿੰਨਾ ਵਧੀਆ ਲੱਗਦਾ ਈ।
ਆਹੋ, ਹੁਣ ਮੌਸਮ ਬਦਲ ਗਿਆ ਵਾ ਨਾ, ਤਾਂ ਠੰਡਾ ਠੰਡਾ ਲੱਗਣ ਲੱਗ ਪਿਆ ਵਾ, ਸ਼ਾਮਾਂ ਪਈਆਂ ਨੇ ਤੇ ਗਰਮੀ ਵੀ ਬੜੀ ਆ ਹੁਣ।
ਅੰਦਰਾਂ 'ਚ ਵੜਿਆਂ ਤੇ ਕਾਹਲ ਪੈਂਦੀ ਆ।
ਹੋਰ।
ਹੋਰ ਘੜੀ ਕੁ ਨੂੰ ਮੱਛਰ ਤੋੜ ਤੋੜ ਖਾਣ ਡੈ ਪੈਣਾ ਵਾ।
ਆਹੋ, ਏਦਾਂ ਹੀ ਆ ਗਰਮੀ ਵਿੱਚ ਫਿਰ ਤਾਂ।
ਹਾਂਜੀ।
ਹੋਰ ਇੱਥੇ ਆ ਗਏ ਆ ਤੇ ਵੇਖ ਲਾ, ਪਿੰਡ ਦਾ ਚੇਤਾ ਹੀ ਭੁੱਲ ਗਿਆ ਵਾ। ਪਤਾ ਨਹੀਂ ਉੱਥੇ ਕੀ ਬਣ ਡਿਆ, ਕੀ ਬਣ ਡਿਆ ਨਹੀਂ ਹੁਣ।
ਮੰਮੀ, ਤੁਸੀਂ ਕਿਉਂ ਇਹੋ ਜਿਹੀਆਂ ਗੱਲਾਂ ਚੇਤੇ ਕਰਦੇ ਰਹਿੰਦੇ ਜੇ? ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਉਸ ਤਰ੍ਹਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਜਿੱਦਣ ਦੇ ਇੱਥੇ ਆਏ ਹੋ, ਕਿੰਨਾ ਵਧੀਆ ਲੱਗਣ ਡਿਆ?
ਹੈ ਤੇ ਬੜਾ ਵਧੀਆ ਵਾ, ਸੌਖੇ ਆ ਓਦਾਂ ਇੱਥੇ ਆਣ ਕੇ, ਪਰ ਪਿੰਡ ਦਾ ਮੋਹ ਵੀ ਮਾਰਦਾ ਵਾ। ਵੇਖ ਨਾ, ਘਰ ਸੀਗਾ, ਘਰ ਬਣਾਇਆ ਸੀ, ਮਰ ਕੇ ਛੱਡਣਾ ਬੜਾ ਔਖਾ, ਮੈਨੂੰ ਤਾਂ ਝੋਰਾ ਹੀ ਬੜਾ ਵਾ, ਤੈਨੂੰ ਕੀ ਪਤਾ।
ਮੰਮੀ ਜੀ, ਮੈਂ ਤੁਹਾਡੇ ਦੁੱਖ ਤਕਲੀਫ ਨੂੰ ਸਮਝਦੀ ਆ। ਤੁਹਾਡਾ ਪੁੱਤ ਇੱਕ ਉੱਥੇ ਆ, ਤੁਹਾਡਾ ਧਿਆਨ ਤੇ ਰਹਿਣਾ ਵਿੱਚ। ਪਰ ਮੰਮੀ, ਜੇ ਸੱਚ ਪੁੱਛੋ ਨਾ, ਮੈਨੂੰ ਤੇ ਹੁਣ ਅਸਲ 'ਚ ਪਤਾ ਲੱਗਦਾ ਵੀ ਇੱਕ ਪੁੱਤ ਦਾ ਸੁੱਖ ਹੁੰਦਾ ਕੀ ਆ। ਮੈਨੂੰ ਹੁਣ ਆਣ ਕੇ ਪਤਾ ਲੱਗਾ ਵਾ ਕਿ ਮੈਂ ਵੀ ਇੱਕ ਪੁੱਤ ਦੀ ਮਾਂ ਵਾਂ, ਨਹੀਂ ਤੇ ਜਿੱਦਾਂ ਮੇਰੇ ਨਾਲ ਰੁੱਖਾਪਨ ਕਰਦਾ ਸੀ ਨਾ, ਨਾ ਕੋਈ ਮੇਰੀ ਗੱਲ ਸੁਣੇ, ਨਾ ਕੋਈ ਮੰਨੇ, ਤੇ ਮੈਨੂੰ ਤੇ ਐਂ ਲੱਗਦਾ ਸੀ ਕਿ ਧੀ ਧੀ ਮੇਰੀ ਆ। ਸੱਚ ਪੁੱਛੋ, ਮੇਰੇ ਮਨ 'ਚ ਆਉਂਦੀ ਇਹੋ ਹੀ ਸੀ।
ਹੋਰ ਗੁਰਮੀਤ, ਮੈਨੂੰ ਤੇ ਆਪ ਇਹ ਆ, ਇੰਨੀ ਮੈਨੂੰ ਬੜੀ ਖੁਸ਼ੀ ਆ ਵੀ ਰਾਜਾ ਉਹ ਗੱਲ ਆਪਣਾ ਸੁਧਰ ਗਿਆ ਵਾ।
ਹੋਰ ਮੰਮੀ, ਹੁਣ ਭੈਣ ਭਰਾ ਬਹਿੰਦੇ ਆ, ਪੜ੍ਹਦੇ ਆ, ਨਹੀਂ ਤੇ ਤੁਸੀਂ ਦੱਸੋ ਵੀ ਉਸ ਘਰ ਦੇ ਵਿੱਚ ਕਦੀ ਵੀ ਇਹ ਕੁੜੀ ਦੇ ਲਾਗੇ ਬੈਠਾ ਸੀ?
ਨਾ ਨਾ, ਕੁੱਟ ਮਾਰੀ ਚੱਲੀ ਜਾਂਦੀ ਸੀ, ਹੋਰ ਤਾਂ ਕੁਛ ਨਹੀਂ।
ਬਸ ਤਾਈ ਮੰਮਾ, ਤਾਈ ਮੰਮਾ। ਤੇ ਤੁਹਾਡਾ ਵੀ ਮੈਂ ਮੰਮੀ ਕਸੂਰ ਕੱਢ ਨਹੀਂ ਸਕਦੀ। ਤੁਹਾਨੂੰ ਵੀ ਲਾਡ ਪਿਆਰ ਕਰਦਾ ਸੀ, ਤੁਸੀਂ ਵੀ ਉਹਦੇ ਪਿਆਰ ਦੇ ਵਿੱਚ, ਮੋਹ ਦੇ ਵਿੱਚ, ਕੁਛ ਤੁਹਾਨੂੰ ਦੀਦਾ ਹੀ ਨਹੀਂ ਸੀ ਗਾੜੀ ਵੀ ਇਹ ਤੇ ਬਣ ਕੀ ਡਿਆ, ਇਹ ਤਾਈ ਨਾਲ ਕਿਉਂ ਇੰਨੇ ਲਾਡ ਕਰਦਾ।
ਕੀ ਪਤਾ ਮੈਨੂੰ ਉਹ ਗੱਲ ਵੀ ਕਿਉਂ ਪੈਸੇ ਮੰਗਦਾ ਸੀ, ਮੈਨੂੰ ਵਿਚਲੀ ਗੱਲ ਦਾ ਥੋੜੀ ਪਤਾ ਸੀ। ਮੈਨੂੰ ਤੇ ਇਹ ਵੀ ਚੱਲ ਸਕੂਲੇ ਜਾਂਦਾ ਵਾ।
ਮੰਮੀ, ਤੁਸੀਂ ਤੇ ਬੱਚਿਆਂ ਵਾਲੀ ਜਿੱਦ 'ਚ ਰਹੇ ਵੀ ਚਲੋ ਬੱਚੇ ਜਿੱਦ ਕਰਦੇ ਹੁੰਦੇ ਆ, ਤੁਹਾਨੂੰ ਨਹੀਂ ਨਾ ਪਤਾ ਇਹਨਾਂ ਗੱਲਾਂ ਦਾ।
ਹੋਰ। ਗੁਰਮੀਤ, ਜਦੋਂ ਅਸੀਂ ਨਵੇਂ ਨਵੇਂ ਇੱਥੇ ਆਏ ਆ ਤੇ ਅਸੀਂ ਥੋੜਾ ਵਕਤ ਵੇਖਿਆ ਵਾ, ਕਦੇ ਰਾਤ ਨਾ ਸੌਣਾ, ਦਿਨੇ ਨਾ ਕੋਈ ਚੈਨ, ਦੌੜੂ ਦੌੜੂ ਕਰਨਾ। ਜੇ ਚਾਰ ਰਾਖੀਆਂ ਰੱਖੀਆਂ, ਬੰਨ ਬੰਨ ਰੱਖਿਆ, ਪਿੰਡੋਂ ਨਿਕਲ ਆਏ ਤੇ ਚੱਲ ਸਾਡਾ ਮੁੰਡਾ ਵੀ ਸੁਧਰ ਗਿਆ, ਇੰਨਾ ਵੀ ਬਚ ਗਿਆ ਉਹ ਗੱਲ ਮਾੜੀਆਂ ਢਾਣੀਆਂ ਤੋਂ। ਉੱਥੇ ਤਾਂ ਨਿੱਤ ਬਾਹਰ ਜਾਣਾ ਤੇ ਨਿੱਤ ਉਹ ਗੱਲ ਵੰਨ ਸੁਵੰਨੀਆਂ ਚੀਜ਼ਾਂ ਖਾ ਕੇ ਆਉਣੀਆਂ।
ਹੋਰ ਕੀ ਆ ਮੰਮੀ, ਮੈਂ ਵੀ ਬਹੁਤ ਦੁਖੀ ਹੋ ਗਈ ਹਾਂ। ਸੱਚ ਪੁੱਛ ਨਾ ਮੰਮੀ, ਮੈਨੂੰ ਇੱਥੇ ਭਾਵੇਂ ਘਰ ਛੋਟਾ ਹੀ ਆ, ਭਾਵੇਂ ਕੁਛ ਵੀ ਆ, ਪਰ ਇੰਨਾ ਕੁ ਮੰਮੀ ਸਕੂਨ ਮਿਲਦਾ ਨਾ ਇੱਥੇ, ਮੈਨੂੰ ਲੱਗਦਾ ਵੀ ਸਾਰਾ ਕੁਛ ਇੱਥੇ ਹੀ ਸਵਰਗ ਆ ਮੇਰੇ ਵਾਸਤੇ ਤੇ।
ਹੋਰ ਮੈਂ ਤਾਂ ਆਪ ਮਨ ਚ ਕਿਸੇ ਵੇਲੇ ਸੋਚਦੀ ਆ ਵੀ ਕੁੜੀ ਨੂੰ ਮੈਂ ਏਡਾ ਬੁਰਾ ਭਲਾ ਕਹਿੰਦੀ ਰਹੀ ਆ, ਜਦੋਂ ਇਹ ਮੂੰਹ ਚੋਂ ਆਵਾਜ਼ ਨਿਕਲਣੀ ਇਹੋ ਕਹਿਣਾ ਪੋਤਾ ਹੋਵੇ, ਪੋਤਾ ਹੋਵੇ। ਪੋਤੇ ਨੇ ਤੇ ਮੈਨੂੰ ਉਹ ਗੱਲ ਐਸੇ ਤਾਰੇ ਵਿਖਾਲੇ ਵੀ ਜਿਹਨੂੰ ਮੈਨੂੰ ਕੋਈ ਮੈਂ ਯਾਦ ਰੱਖਾਂ। ਚੱਲ ਇਹ ਆ, ਇਹਨੂੰ ਮੈਂ ਝਿੜਕਦੀ ਆ, ਮਾਰਦੀ, ਇਹਨੇ ਕਦੀ ਇਹੋ ਗੱਲ ਮਾਂ ਦੀ ਧੀ ਨੇ ਮੈਨੂੰ ਉਹ ਤੋਂ ਬੈ ਤੱਕ ਨਹੀਂ ਕਹੀ, ਕੋਈ ਮਾੜੀ ਚੰਗੀ ਗੱਲ ਨਹੀਂ ਕਹੀ, ਗਾੜੀ ਬੋਲੀ ਨੀ ਗੀ। ਮੇਰੇ ਸਗੋਂ ਉਹ ਗੱਲ ਲਾਡ ਲਡਾਉਂਦੀ, ਕਿੰਨਾ ਮੈਨੂੰ ਲਾਡ ਕਰਦੀ। ਪਤਾ ਤਾਂ ਮੈਨੂੰ ਹੋਣ ਲੱਗਾ ਵੀ ਧੀਆਂ ਦਾ ਪਿਆਰ ਕੀ ਹੁੰਦਾ ਵਾ।
ਮੰਮੀ, ਉਹ ਵੀ ਵਿਚਾਰੀ ਤਰਸਦੀ ਸੀ ਵੀ ਦਾਦੀ ਦਾ ਪਿਆਰ ਵੀ ਮੈਨੂੰ ਮਿਲੇ। ਚਲੋ ਕੋਈ ਨਹੀਂ ਮੰਮੀ, ਤੁਸੀਂ ਇਸ ਗੱਲ ਨੂੰ ਨਾ ਪਛਤਾਓ। ਦੁੱਖ ਪਾ ਕੇ ਸੁੱਖ ਆ ਜੇ ਨਾ ਤੇ ਦੁੱਖ ਭੁੱਲ ਜਾਂਦਾ ਵਾ। ਸੁੱਖ ਆ ਕੇ ਦੁੱਖ ਕਦੇ ਨਾ ਆਵੇ। ਮਹਾਰਾਜ ਸੱਚਾ ਪਾਤਸ਼ਾਹ ਕਿਸੇ ਦੀ ਜ਼ਿੰਦਗੀ 'ਚ ਨਾ ਸੁੱਖ ਤੋਂ ਬਾਅਦ 'ਚ ਦੁੱਖ ਨਾ ਆਵੇ।
ਹੋਰ ਹਰ ਇੱਕ ਦਾ ਧੀਆਂ ਪੁੱਤ ਸੌਖੇ ਹੀ ਰਹਿਣ, ਇਹੋ ਜਿਹੇ ਮਾੜੀ ਗੰਦੀ ਉਹ ਗੱਲ ਚੀਜ਼ ਤੇ ਨਾ ਕੋਈ ਲੱਗੇ।
ਹੋਰ ਕੀ ਆ ਮੰਮੀ।
ਚੱਲ ਮੈਂ ਤੇ ਲਿਆ ਹੁਣ ਪੜ੍ਹ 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 ਵੀ ਥੱਕ ਗਈ ਆ। ਤੇ ਵੇਹਨੀ ਨਾਲੇ ਰਾਜਾ ਕੀ ਕਰਨ ਡਿਆ ਵਾ, ਨਾਲੇ ਮੰਮੀ ਨੂੰ ਕਹਿੰਨੀ ਆ ਘੁੱਟ ਚਾਹ ਬਣਾ ਕੇ ਦਿਓ, ਮਾਈਂਡ ਫਰੈਸ਼ ਹੋਊਗਾ।
ਜਾ ਨੀ, ਗੱਲਾਂ ਤਾਂ ਬਥੇਰੀਆਂ ਕਰ ਲਈਆਂ, ਗੁਰਮੀਤ ਘੁੱਟ ਚਾਹ ਹੀ ਬਣਾ।
ਮੰਮੀ, ਮੈਂ ਬੱਚਿਆਂ ਨੂੰ ਉਡੀਕਣ ਡਈ ਹਾਂ ਵੀ ਕੁੜੀ ਵੀ ਪੜ੍ਹ ਲੈ ਤੇ ਮੁੰਡੇ ਨੂੰ ਵੀ ਉੱਧਰ ਜਰਾ ਕੁ ਘੱਲਿਆ, ਤੇ ਮੈਂ ਕਿਹਾ ਫੇਰ ਹੀ ਬਣਾਉਣੀ ਤਾਜ਼ਾ ਤਾਜ਼ਾ ਕੱਪ, ਉਹ ਵੀ ਨਾਲ ਪੀ ਲੈਣਗੇ।
ਚੱਲ ਵੇਖ ਲਾ।
ਆਹੀ ਉਡੀਕਣ ਡਈ ਜੇ ਬਸ।
ਮੰਮਾ, ਚਾਹ ਬਣਾ ਦੋ ਹਾਂ ਥੋੜੀ ਜੀ।
ਆ ਗਈ ਮੇਰੀ ਲਾਡੋ ਰਾਣੀ।
ਹਾਂਜੀ।
ਬਣਾਉਣੀ ਆ ਪੁੱਤ ਚਾਹ ਮੈਂ ਤੇ।
ਰਾਜਾ ਕਿੱਥੇ ਗਿਆ ਵਾ?
ਰਾਜਾ ਤੇ ਪੁੱਤ ਇੱਧਰ ਘੱਲਿਆ ਵਾ ਮੈਂ ਡੰਗਰਾਂ ਵੱਲ, ਮੈਂ ਕਿਹਾ ਜਾ ਮੇਰਾ ਪੁੱਤ ਹਵੇਲੀ ਡੰਗਰਾਂ ਨੂੰ ਵੇਖ ਕੇ ਆ, ਪੱਠਾ ਦੱਥਾ ਕੁਛ।
ਕੀ ਕਰਨ? ਠੀਕ ਆ।
ਤੂੰ ਪੜ੍ਹ ਲਿਆ ਵਾ?
ਹਾਂਜੀ ਦਾਦੀ ਮੰਮਾ, ਪੜ੍ਹ ਲਿਆ।
ਚੱਲ ਚੰਗਾ ਹੋਇਆ। ਚੱਲ ਜਾ ਨੀ, ਕੁੜੀ ਨੂੰ ਚਾਹ ਬਣਾ ਕੇ ਦੇ, ਕਦੋਂ ਦੀ ਪੜ੍ਹਨ ਡਈ।
ਕੋਈ ਨੀ, ਮੈਂ ਇਹਨਾਂ ਨੂੰ ਹੀ ਉਡੀਕਣ ਡਈ ਹਾਂ, ਬਣਾਉਣੀ ਆ ਚਾਹ ਮੈਂ।
ਚੱਲ ਮੁੰਡੇ ਨੂੰ ਵੇਖਣ ਗਈ ਆ ਤੇ ਜਾ ਤੂੰ ਚਾਹ ਬਣਾ ਦੇ, ਫੇਰ ਬਾਰ-ਬਾਰ ਆਖਣਗੇ, ਨਿਆਣੇ ਖਿਜਣਗੇ। ਚਾਹ ਦਾ ਹੀ ਘੁੱਟ ਮੰਗਣ ਡੇ, ਉਹਨਾਂ ਨੂੰ ਬਣਾ ਕੇ ਦੇ।
ਚੱਲ ਮੈਂ ਧਰ ਹੀ ਲੈਨੀ ਆ।
ਚਲੋ ਖਾਓ ਤੁਸੀਂ ਪੱਠੇ, ਮੈਂ ਤੇ ਵਿਹਲਾ ਹੋਵਾਂ ਟਾਈਮ ਨਾਲ।
ਰਾਜੇ, ਪਾਤੇ ਪੱਠੇ?
ਪਾ ਦੇ ਪੱਠੇ।
ਤੇ ਹੋਰ ਵੱਢ ਲੈਣੇ ਸੀ।
ਹਾਰ ਨਹੀਂ ਹੋਈ ਤੇ ਇਦਾਂ ਨਹੀਂ ਪੱਠੇ ਹੀ ਵੱਢੇ ਆ।
ਮੈਂ ਡੈਡੀ ਨੇ ਲੇਟ ਕੰਮ ਤੋਂ ਆਉਣਾ ਵਾ ਤੇ ਫੇਰ ਵੱਢੇ ਨਹੀਂ ਆਣੇ, ਤੇ ਸਵੇਰੇ ਆਪਾਂ ਕਾਲਜ ਜਾਣਾ ਤੇ ਟਾਈਮ ਨਹੀਂ ਲੱਗਦਾ, ਤੇ ਹੁਣੇ ਵੱਢ ਲੈਣੇ ਸੀ ਪੱਠੇ।
ਆਹ ਪੱਠੇ ਹੀ ਆ, ਤੂੰ ਕੀਤਾ ਸਵੇਰ ਦਾ? ਮੈਂ ਤੇ ਆਪਣਾ ਕੰਮ ਕੁਮ ਕਰਕੇ ਪੱਠੇ ਵੀ ਸਾਰੇ ਵੱਢ ਲਏ ਆ।
ਮੈਂ ਕੰਮ ਕਰਕੇ ਮੈਂ ਪੜ੍ਹਿਆ ਵੀ ਆ।
ਪੱਠੇ ਵੀ ਪਾਤੇ ਆ।
ਪੜ੍ਹਿਆ ਵੀ ਆ ਮੈਂ, ਤੂੰ ਪੜ੍ਹਿਆ?
ਤੂੰ ਪੜ੍ਹ ਕੇ ਕੰਡਕਟਰ ਲੱਗਣਾ।
ਲੱਗ ਜੂੰਗੀ, ਤੂੰ ਵੀ ਪੜ੍ਹ ਲਿਆ ਕਰ ਕਿਤੇ।
ਤੇ ਪੜ੍ਹਨ ਨਹੀਂ ਡਿਆ ਮੈਂ ਤੇ ਕੀ ਕਰਨ ਡਿਆ ਵਾਂ, ਪੱਠੇ ਪਾ ਕੇ ਤੇ ਹੁਣ ਪੜ੍ਹਨ ਚੱਲਾਂ।
ਚੱਲ ਪੜ੍ਹ ਫਿਰ।
ਬਹੁਤੀਆਂ ਗੱਲਾਂ ਕਰਦੀ ਆ, ਚਾਹ ਬਣਾਈ ਘੁੱਟ?
ਕਹਿ ਕੇ ਆਈ ਮੈਂ ਮੰਮੀ ਨੂੰ, ਬਣਾਉਣ ਲੱਗੇ ਚਾਹ।
ਮੈਨੂੰ ਤਾਂ ਬੜਾ ਕਹਿੰਦੀ ਆ, ਪੱਠੇ ਵੱਢ ਲੈ ਰਾਜਾ, ਤੂੰ ਤੇ ਚਾਹ ਵੀ ਨਹੀਂ ਬਣਾਈ।
ਤੇ ਮੈਂ ਪੜ੍ਹਨ ਡਈ, ਮੈਂ ਵਿਹਲੀ ਥੋੜੀ ਬੈਠੀ ਆਂ ਤੇਰੇ ਵਾਂਗੂ, ਤੂੰ ਤਾਂ ਪੜ੍ਹਦਾ ਵੀ ਨਹੀਂ ਆ।
ਤੇ ਹੁਣ ਪੜ੍ਹਨੀ ਆ ਨਾ ਵਾ।
ਕਾਲਜ ਵੀ ਚੱਲ ਜਾ ਕਰ।
ਤੇ ਕੀ ਕਾਲਜ ਕਰਕੇ ਜਾਣਾ ਵਾ?
ਤੇ ਪੜ੍ਹਿਆ ਕਰ, ਹੋਰ ਕਾਲਜ ਕੀ ਕਰੀਦਾ ਜਾ ਕੇ?
ਹਜੇ ਤੇ ਮੇਰੇ ਸਮੈਸਟਰ ਦੀ ਸਟਾਰਟਿੰਗ ਹੀ ਹੋਈ ਆ, ਇਹ ਮੈਂ ਮਹੀਨਾ ਵਿਹਲਾ ਰਹਿਣਾ ਵਾ।
ਰੋਜ਼ ਤੈਨੂੰ ਮੈਡਮਾਂ ਨੇ ਕਲਾਸ 'ਚ ਖੜੇ ਕੀਤਾ ਹੁੰਦਾ, ਕੁੜੀਆਂ ਮੈਨੂੰ ਪਤਾ ਕਿੰਨੇ ਮਜ਼ਾਕ ਕਰਦੀਆਂ ਵਾ ਵੀ ਤੇਰਾ ਭਰਾ ਵੇਖ ਲਾ ਬਿਲਕੁਲ ਨਹੀਂ ਪੜ੍ਹਦਾ, ਤੇ ਮੈਡਮਾਂ ਇਹਨੂੰ ਖੜੇ ਕਰਦੀਆਂ ਕਲਾਸ 'ਚ।
ਕੋਈ ਨਾ, ਤੂੰ ਬਹੁਤਾ ਬੋਲਣਾ, ਪੜ੍ਹ ਲੂੰ ਮੈਂ ਆਪੇ।
ਤੈਨੂੰ ਨੀ ਬੇਇੱਜ਼ਤੀ ਮਹਿਸੂਸ ਹੁੰਦੀ, ਮੈਨੂੰ ਬੜੀ ਹੁੰਦੀ ਪਰ।
ਹੁਣ ਮੈਂ ਸੁਧਰ ਗਿਆ ਵਾਂ, ਜੇ ਤੂੰ ਕੋ ਬੋਲਦਾ ਨਾ ਤੇ ਫੜ ਕੇ ਢਾਲੂ ਹੁਣੇ ਤੈਨੂੰ ਇੱਥੇ।
ਢਾਹ ਕੇ ਦੱਸਾਂ।
ਤੂੰ ਜ਼ਿਆਦਾ ਓਦਾਂ ਜਾਣਾ ਵਾਂਗੇ ਕਿ ਨਹੀਂ ਜਾਣਾ?
ਚੰਗਾ।
ਚੱਲ ਚਾਹ ਲੈ ਗਿਆ।
ਤੂੰ ਭਈਆ ਲੱਗਾ ਵਾ, ਤੈਨੂੰ ਹਿੱਤੇ ਚਾਹ ਲਿਆ ਤਾਂ ਖੁੱਲੀ ਜਿਹੜਾ ਚਾਹ ਪਾਦਾ ਤੇਰੇ ਵਾਸਤੇ।
ਖਲੋਇਆ ਹੀ ਜਿਹੜੀ ਦੱਸਦਾ ਤੈਨੂੰ।
ਐਵੇਂ ਤੁਹਾਨੂੰ ਕੀ ਹੋ ਗਿਆ ਹੁਣ? ਇੱਕ ਮਿੰਟ, ਮੈਂ ਚਾਹ ਬਣਾਉਣ ਕੀ ਚੱਲ ਗਈ।
ਆਹ ਬੜਾ ਬੋਲਦੀ ਹੁਣ ਬੋਲ।
ਵੇ ਫਿੱਟੇ ਮੂੰਹ ਤੇਰੀ ਮਾਂ ਦਾ।
ਛੱਡ ਮੈਨੂੰ।
ਫਿੱਟੇ।
ਆ ਮੰਮੀ ਵੇਲਾ ਭਈਆ ਕਹਿੰਦੀ ਆ।
ਕਿਹੜੀ ਗੱਲੋਂ ਬਈ ਆਖਿਆ ਪੁੱਤ ਤੂੰ?
ਤੇ ਭਈਆ ਹੀ ਲੱਗਦਾ ਵਾ ਮੰਮੀ ਇਹ।
ਦੇਖੋ ਮੈਂ ਚਾਹ ਮੰਗੀ, ਮੈਂ ਚਾਹ ਲਿਆ ਕੇ ਦੇ, ਬਹੁਤੀਆਂ ਗੱਲਾਂ ਨਾ ਕਰ। ਕਹਿੰਦੀ ਭਈਆ ਲੱਗਾ ਤੂੰ।
ਤੇ ਹੈ ਵੇ ਚਾਹ ਤੂੰ ਡੰਗਰਾਂ 'ਚ ਹੀ ਮੰਗ ਲਈ, ਗੱਲ ਤੇ ਫਿਰ ਰਾਜੇ ਉਹਦੀ ਵੀ ਸੱਚੀ ਆ। ਤੇ ਪੁੱਤ ਫਿਰ ਤੂੰ ਮੈਨੂੰ ਵੀ ਆਖੇਂਗਾ, ਜਾ ਤੂੰ ਦਾਦੀ ਕੋ ਜਾ। ਨਹੀਂ ਤੇ ਗੱਲ ਸਹੀ ਆ ਵਾਕਿਆ, ਤੂੰ ਭਈਆ ਮਰ ਜਣੀ ਤੇ ਤੈਨੂੰ ਉੱਥੇ ਚਾਹ ਦੇਣੀ ਸੀ।
ਮੈਂ ਮੰਮੀ ਨੂੰ ਆਖਿਆ ਜਾ ਚਾਹ ਬਣਾ ਜਾ ਕੇ, ਮੇਰੇ ਮੂੰਹੋਂ ਨਿਕਲ ਗਿਆ ਇੱਥੇ ਲੈ ਆ ਚਾਹ।
ਤੇ ਚੱਲ ਪੁੱਤ ਫੇਰ ਕੀ ਆ, ਭੈਣਾਂ ਹੀ ਮਜ਼ਾਕ ਕਰਦੀਆਂ ਹੁੰਦੀਆਂ, ਉਹਨੇ ਵੀ ਤੈਨੂੰ ਮਜ਼ਾਕ ਕਰ ਲਈ, ਪਰ ਏਦਾਂ ਭੈਣ ਤੇ ਹੱਥ ਥੋੜਾ ਚੁੱਕੀਦਾ ਹੁੰਦਾ, ਤੂੰ ਵੀ ਥੋੜੀ ਸ਼ਰਮ ਕਰ ਲਿਆ ਕਰ।
ਹੁਣ ਇਹ ਤੁਹਾਡੇ ਕਰਕੇ ਬਚ ਗਈ ਆ, ਸ਼ਾਮਾਂ ਨੂੰ ਇਹਨੂੰ ਜ਼ਰੂਰ ਥਾਪੜੂ ਇੱਕ ਵਾਰੀ ਫੜ ਕੇ ਮੈਂ।
ਨਾ ਨਾ, ਜੇ ਤੂੰ ਇਹਨੂੰ ਥਾਪੜਿਆ ਨਾ ਤੇ ਹੁਣ ਦਾਦੀ ਨੇ ਵੀ ਗੁੱਸੇ ਹੋਣਾ, ਉਹ ਪਹਿਲੀਆਂ ਗੱਲਾਂ 'ਚ ਨਾ ਰਹੀ, ਦਾਦੀ ਬਹੁਤ ਪਿਆਰ ਕਰਦੀ ਉਹਦੇ ਨਾਲ। ਚੱਲ ਆ ਚਾਹ ਤੇ ਮੈਂ ਬਣਾ ਕੇ ਦੇਣੀ ਆ।
ਕੋਈ ਨਹੀਂ, ਬਦਲਾ ਮੈਂ ਲੈਣਾ ਵਾ ਆਪਣਾ।
ਆ ਗਿਆ ਮਨੀ?
ਆਹੋ ਮੰਮੀ। ਕਿੱਦਾਂ ਵਾ? ਕਿੱਥੇ ਗਿਆ ਰਾਜਾ?
ਠੀਕ ਵਾ। ਰਾਜਾ ਪੱਠੇ ਪੁੱਠੇ ਪਾ ਕੇ ਹਟਿਆ ਵਾ।
ਉਹਨੇ ਮੰਮੀ ਕਿੱਥੇ ਪੱਠੇ ਪਾਉਣੇ ਆ?
ਕਿਉਂ?
ਤੁਸੀਂ ਆਪ ਵੇਖਣਾ ਹੀ ਜਾ ਕੇ, ਹੱਥ ਪੱਲਾ ਮਾਰਨਾ ਸੀ ਕੋਈ ਪੱਠਿਆਂ ਪੁੱਠਿਆਂ ਨੂੰ।
ਹੱਥ ਪੱਲਾ ਕੀ, ਮੈਂ ਵੇਖਿਆ ਉਹਨੇ ਪੱਠੇ ਪਾਤੇ, ਵੱਢ ਕੇ ਵੀ ਸੁੱਟ ਦਿੱਤੇ ਟੋਕੇ ਗਾੜੀ। ਹੋਰ ਦੱਸ ਕੀ ਕਰਨਾ ਸੀ?
ਰਾਜੇ ਦੇ ਵੱਢ ਕੇ ਸੁੱਟ ਦੇ ਪੱਠੇ?
ਹੋਰ ਰਾਜਾ ਹੁਣ ਅੱਗੇ ਵਰਗਾ ਥੋੜੀ ਰਹਿ ਗਿਆ ਪੁੱਤ, ਹੁਣ ਰਾਜਾ ਸੁਧਰ ਗਿਆ ਵਾ ਤੇ ਨਾਲੇ ਉਹ ਤੇ ਯਕੀਨ ਕਰਨਾ ਸਿੱਖ ਥੋੜਾ ਜਿਹਾ। ਹੁਣ ਉਹ ਗੱਲਾਂ ਨੀ ਗੀਆਂ।
ਮੰਮੀ, ਮੈਨੂੰ ਨਹੀਂ ਯਕੀਨ ਆਉਂਦਾ ਹਾਲੇ ਵੀ ਉੱਤੇ, ਤੇ ਬਾਹਰ ਅੰਦਰ ਘੱਟ ਜਾਣ ਦਿਆ ਕਰੋ ਥੋੜਾ, ਢਾਣੀ ਢੂਣੀ ਚ ਘੱਟ ਬਹਿਣ ਦਿਆ ਕਰੋ ਉਹਨੂੰ।
ਬਾਹਰ ਅੰਦਰ ਕਿੱਥੇ ਬੈਠਾ ਵਾ? ਪੱਠੇ ਤੇ ਲਾਗੇ ਮੇਰੇ ਪਾਉਣ ਡਿਆ ਵਾ, ਵੱਢਣ ਡਿਆ ਵਾ ਲਾਗੇ ਲਾਗੇ, ਤੇ ਕਿੱਥੇ ਕਿਤੇ ਕਿਹੜਾ ਕਿਤੇ ਗਿਆ ਵਾ? ਤੈਨੂੰ ਕਿਸੇ ਨੇ ਲਾਮਾ ਦਿੱਤਾ ਵਾ?
ਨਹੀਂ ਲਾਮਾ ਤੇ ਨਹੀਂ ਦਿੱਤਾ, ਮੈਨੂੰ ਉੱਤੇ ਯਕੀਨ ਨਹੀਂ ਹੈਗਾ ਹਾਲੇ ਵੀ, ਫਿਕਰ ਮੈਨੂੰ ਰਹਿੰਦਾ, ਮਾਂ ਪਿਓ ਨੂੰ ਸਾਰੀ ਜ਼ਿੰਦਗੀ ਫਿਕਰ ਰਹਿੰਦਾ ਨਿਆਣੇ ਦਾ।
ਉਹ ਤਾਂ ਮੈਨੂੰ ਪਤਾ ਵਾ, ਇੱਕ ਤੈਨੂੰ ਡਰ ਪਿਆ ਉਹਦਾ, ਪਰ ਨਹੀਂ ਪੁੱਤ, ਹੁਣ ਤੂੰ ਤੇ ਯਕੀਨ ਕਰਨਾ ਸਿੱਖ, ਹੁਣ ਸੁਧਰ ਗਿਆ, ਬੜਾ ਫਰਕ ਪੈ ਗਿਆ ਉਹਦਾ।
ਚਲੋ ਮਾਲਕ ਦਾ ਸ਼ੁਕਰ ਹੈ ਜੇ ਸੁਧਰ ਗਿਆ ਤੇ।
ਹੋਰ।
ਮੈਂ ਤੇ ਇਹੋ ਸੋਚਦਾ ਸੀ ਮੁੰਡਾ ਤੇ ਵਿਗੜਿਆ ਕਦੀ ਸੁਧਰਦੇ ਨਹੀਂ ਆ। ਚਲੋ ਸ਼ੁਕਰ ਹੈ ਕਿ।
ਇਹ ਸੁਧਰ ਗਿਆ ਨਾ, ਅਸੀਂ ਬਾਹਰ ਨਿਕਲ ਆਏ ਘਰੋਂ ਤੇ ਚੱਲ ਸੁਧਰ ਗਿਆ ਵਾ, ਹੁਣ ਰੱਬ ਦਾ ਲੱਖ ਲੱਖ ਸ਼ੁਕਰ ਕਰ।
ਨਹੀਂ ਮੰਮੀ, ਉਹ ਤੇ ਸ਼ੁਕਰ ਕਰਦਾ ਹਾਂ ਮਾਲਕ ਦਾ, ਜੇ ਅਗਰ ਉਸੇ ਪਿੰਡ 'ਚ ਰਹਿੰਦਾ ਨਾ, ਉੱਥੇ ਰਹਿੰਦਾ ਕਰਦੇ ਤੇ ਫੇਰ ਨਹੀਂ ਸੁਧਰਨਾ ਸੀ ਇਹਨੇ।
ਉਹ ਤਾਂ ਆਹੋ ਮੈਨੂੰ ਵੀ ਪਤਾ ਵੀ ਨਹੀਂ ਸੁਧਰਨਾ, ਜਦੋਂ ਨਾਲੋਂ ਨਾਲ ਉਹਨੂੰ ਮਿਲੀ ਜਾਣ ਡਈ ਸੀ ਦਵਾਈ ਤੇ ਉਹਨੂੰ ਕੀ ਲੋੜ ਸੀ ਫਿਰ ਸੁਧਰਨ ਦੀ।
ਆਹੋ, ਕੀ ਲੋੜ ਸੀ ਸੁਧਰਨ ਦੀ। ਚਲੋ ਇੱਥੇ ਆਣ ਕੇ ਕੋਈ ਨਾ ਕੋਈ ਸੁਧਰ ਗਿਆ।
ਹਾਂ,
ਚੱਲ ਮੈਂ ਇੱਕ ਵਾਰੀ ਆਪ ਵੇਖ ਕੇ ਆਉਣਾ ਵਾ ਪੱਠੇ।
ਚੱਲ ਵੇਖ ਲੈ, ਜੇ ਤੈਨੂੰ ਨਹੀਂ ਯਕੀਨ, ਓਦਾਂ ਨੇ ਪੱਠੇ ਪਾ ਤੇ ਵੱਢ ਕੇ ਵੀ ਸੁੱਟਤੇ।
ਉਹ ਮੰਮੀ, ਮੈਨੂੰ ਨਹੀਂ ਯਕੀਨ ਆਉਂਦਾ ਇੱਥੇ। ਨਿਆਣੇ ਏਦਾਂ ਹੀ ਆ, ਹੱਥ ਪੱਲਾ ਮਾਰ ਕੇ ਮਾੜਾ ਮੋਟਾ ਤੇ ਛੱਡ ਦਿੰਦੇ ਆ, ਮੁੜ ਕੇ ਗਾਵਾਂ ਦੁੱਧੋਂ ਘਟਾ ਜਾਂਦੀਆਂ ਵਾ।
ਚੱਲ ਨਾਲੇ ਫੀਡ ਫੂਟ ਪਾ ਦੇ ਤੇ ਨਾਲੇ ਵੇਖ ਲਾ।
ਆਹੋ, ਮੁੜ ਕੇ ਤੁਹਾਨੂੰ ਪਤਾ ਵੀ ਦੁੱਧ ਦਾ ਕੰਮ ਮਾੜਾ ਮੋਟਾ ਚੱਲਦਾ ਵਾ ਤੇ ਫਿਰ ਮੁੜ ਕੇ ਉਹ ਵੀ ਬੰਦ ਹੋ ਜਾਣਾ ਵਾ।
ਨਹੀਂ ਨਹੀਂ, ਵੇਖ ਲਾ, ਚੱਲ ਜਾ।
ਉਹ ਵਾਕਈ ਗੱਲ ਸ਼ੁਕਰ ਆ ਮਾਲਕ ਦਾ, ਕਦੇ ਵਾਕਈ ਗੱਲ ਮੁੰਡਾ ਸੁਧਰ ਗਿਆ ਈ। ਪੱਠੇ ਵਾਵਾ ਰੀਝ ਨਾਲ ਪਾਏ ਵਧੀਆ ਤਰੀਕੇ ਨਾਲ, ਹੈ ਨਾ। ਚੱਲ ਚੰਗਾ ਆਇਆ, ਵੱਢ ਕੇ ਵੀ ਸੁੱਟਤੇ ਬੱਲੇ। ਚੱਲ ਹੁਣ ਮੈਨੂੰ ਸ਼ੁਕਰ ਹੈ ਮਾਲਕਾ ਤੇਰਾ ਕਰੇ, ਮੈਨੂੰ ਫਿਕਰ ਕਰਨ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਕਿਸੇ ਨਾਲ, ਆਪੇ ਸਾਰਾ ਕੰਮ ਕਰ ਲਿਆ ਕਰੂਗਾ। ਪੱਠੇ ਦੱਥੇ ਨਾਲੋਂ ਮੇਰਾ ਹੱਥ ਸੌਖਾ ਹੋ ਗਿਆ ਹੁਣ। ਚੱਲ ਇਹ ਚੰਗਾ ਹੋਇਆ ਵਾ। ਉਹਨੂੰ ਕਹਿੰਦਾ ਵੀ ਥੋੜੇ ਚਿਰ ਨੂੰ ਡੰਗਰ ਖਾ ਲੈਂਦੇ ਆ ਨਾ, ਚੱਲ ਫੇਰ ਵੰਡ ਵੁੰਡ ਪਾ ਦਿੰਦਾ। ਗੋਹਾ ਗਾਇਆ ਵੀ ਆਹ ਸਾਰਾ ਗੋਹਾ ਗਾਇਆ ਵੀ ਖਿੱਚ ਗਿਆ। ਬੱਲੇ ਦੇ, ਅੱਜ ਤੇ ਕੰਮ ਬੜਾ ਸੂਰ ਕੀਤਾ ਹੀ ਮੁੰਡੇ ਨੇ, ਵਧੀਆ ਕੰਮ ਕੀਤਾ ਵਾ। ਚੱਲ ਆਹ ਚੰਗਾ ਹੋਇਆ ਇਹ, ਚੱਲ ਠੀਕ ਹੈ, ਚੱਲ ਵਧੀਆ ਵਾ।
ਤੁਸੀਂ ਇੱਥੇ ਡਏ ਜੇ ਘੁੰਮਣ, ਮੈਂ ਤੁਹਾਨੂੰ ਉੱਧਰ ਲੱਭਣ ਡਈ ਆ।
ਉਹ ਮੈਂ ਆਇਆ ਸੀ ਤੇ ਆਣ ਕੇ ਮੰਮੀ ਕੋ ਪੁੱਛਿਆ ਪੱਠਾ ਦੱਥਾ ਪਾਇਆ ਕਿ ਨਹੀਂ ਪਾਇਆ ਮੁੰਡੇ ਨੇ ਕੁਛ, ਤੇ ਮੰਮੀ ਕਹਿਣ ਲੱਗ ਪਈ ਪਾਇਆ ਵਾ, ਕੋਈ ਗੱਲ ਨਹੀਂ ਆ, ਪੱਠਾ ਦੱਥਾ ਪਾਇਆ ਮੁੰਡੇ ਨੇ।
ਆਹੋ, ਪੱਠੇ ਪਾ ਗਿਆ ਵਾ ਤੇ ਮੈਂ ਹੁਣ ਧਾਰਾਂ ਕੱਢਦੇ ਆ ਘੜੀ ਕੁ ਨੂੰ ਅਜੇ ਖਾ ਲੈਣ।
ਮੈਨੂੰ ਯਕੀਨ ਜਿਹਾ ਨਹੀਂ ਹੁੰਦਾ ਉੱਤੇ ਵੀ ਇਹ ਮੁੰਡਾ ਸਵਾਦ ਨਾਲ ਕੰਮ ਕਰੂ ਕਿ ਨਹੀਂ ਕਰੂਗਾ, ਤੈਨੂੰ ਪਤਾ ਹੈਗਾ ਮੇਰੀ ਆਦਤ ਦਾ।
ਨਹੀਂ, ਵੇਖੋ ਜੀ, ਆਪਣੀ ਰੱਬ ਨੇ ਸੁਣ ਲਈ ਆ। ਮੈਂ ਨੀ ਮੇਰਾ ਪੁੱਤ ਸੁਧਰ ਤੇ ਗਿਆ ਹੀ ਆ, ਪਰ ਨਾਲ ਦੀ ਨਾਲ ਕੰਮ ਵੀ ਕਰਨ ਡੈ ਪਿਆ ਤੇ ਪੜਨ ਵੱਲ ਜੇ ਥੋੜਾ ਜਿਹਾ ਘੱਟ ਧਿਆਨ ਆ, ਕਿਉਂ ਪੜਿਆ ਨਹੀਂ ਨਾ ਸ਼ੁਰੂ ਤੋਂ।
ਚੱਲ ਕੋਈ ਗੱਲ ਨਹੀਂ ਆ, ਪੜ੍ਹ ਪਊਗਾ, ਕੋਈ ਗੱਲ ਨਹੀਂ ਆ।
ਵਿਗੜਨ ਵੱਲ ਪੈ ਗਿਆ।
ਉਹ ਚੱਲ
ਤੇ ਮੈਂ ਨੀ ਚੱਲ ਕੰਮਾਂ ਕਾਰਾਂ 'ਚ ਹੀ ਹੱਥ ਵੰਡਾਓ, ਜਿੰਨਾ ਪੜੂ ਹਿਸਾਬ ਕਿਤਾਬ ਜੋਗਾ ਓਨਾ ਹੀ। ਤੇ ਜੇ ਰੱਬ ਨੇ ਇੱਥੋਂ ਤੱਕ ਲਿਆਂਦਾ ਤੇ ਮੈਨੂੰ ਇਹ ਵੀ ਪਤਾ ਨਹੀਂ ਮਹਾਰਾਜ ਉਹਨੂੰ ਕਿੰਨਾ ਕੁ ਪੜ੍ਹਾ ਦੇਵੇ ਤੇ ਕਿਹੜੀਆਂ ਨੌਕਰੀਆਂ ਤੇ ਲਾ ਦੇਵੇ।
ਉਹ ਤੇ ਚੱਲ ਕੋਈ ਗੱਲ ਨਹੀਂ ਆ, ਜਿਹੜੇ ਕੰਮ ਚੋਂ ਬਾਹਰ ਨਿਕਲ ਗਿਆ ਨਾ ਉਹ ਸਭ ਤੋਂ ਵੱਡਾ ਕੰਮ ਸੀ। ਉਹ ਚੋਂ ਬਾਹਰ ਨਿਕਲ ਕੇ ਨਾ ਆਹ ਘਰ ਦੇ ਕੰਮ ਜਿਹੜੇ ਕਰਨ ਦਿਆ ਪਿਆ ਨਾ, ਹੌਲੀ ਹੌਲੀ ਇਹਦੇ ਦਿਮਾਗ 'ਚ ਬਹਿਣ ਦਿਆ ਪਈਆਂ ਚੀਜ਼ਾਂ ਕਰਨਾ ਵਾ, ਆਹ ਕੰਮ ਕਰਨਾ, ਆਹ ਕੰਮ ਕਰਨਾ, ਤੇ ਫਿਰ ਕੋਈ ਫਿਕਰ ਨਹੀਂ ਹੈਗਾ।
ਹੋਰ ਕੀ।
ਉਹ ਮੈਂ ਵੇਖਣ ਡਿਆ ਵੀ ਪੱਠੇ ਵੀ ਚੰਗੇ ਸੋਹਣੇ ਪਾਏ, ਵਧੀਆ ਹਰਿਆ ਤੇ ਹਰਿਆ ਸਵੇਰ ਜੋਗਾ ਹੀ ਵੱਢ ਲਿਆ ਜਵਾਨ ਨੇ।
ਨਹੀਂ ਨਹੀਂ, ਕਰ ਲੈਂਦਾ ਬੜਾ ਸੋਹਣਾ, ਪਰ ਉਹ ਨਾ ਕਰਦਿਆਂ ਕਰਦਿਆਂ ਦੋਵੇਂ ਭੈਣ ਭਰਾ ਲੜ ਪਏ ਹੀ ਇੱਥੇ ਹੀ।
ਹਾਂ, ਕਿਉਂ?
ਤੇ ਮਸਾਂ ਜਾ ਕੇ ਮੁੱਦ ਛੱਡਿਆ, ਉਹ ਬੱਚਿਆਂ ਦੀਆਂ ਨਿੱਕੀਆਂ ਨਿੱਕੀਆਂ ਛੇੜਖਾਨੀਆਂ।
ਉਹ ਐਵੇਂ ਨਾ ਲੜਿਆ ਕਰ, ਮੰਮੀ ਨੇ ਮੁੜ ਕੇ ਗੁੱਸੇ ਹੋਣਾ ਉਹਨੂੰ।
ਨਹੀਂ ਨਹੀਂ, ਕਿਤੇ ਨੀ ਗੁੱਸੇ ਹੁੰਦੇ।
ਆਹ
ਪਰ ਮਨੀ, ਮੈਨੂੰ ਨਾ ਇਹੋ ਹੀ ਹੁੰਦਾ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਪਰਿਵਾਰ ਨੂੰ ਨਜ਼ਰ ਨਾ ਲਾਵੀਂ। ਕਿਸੇ ਵੀ ਮਤਲਬ ਕਿੱਦਾਂ ਦੀ ਵੀ ਗੱਲ ਹੋਵੇ, ਮੈਂ ਕਿਸੇ ਕੋਲ ਜ਼ਿਆਦਾ ਕਰਦੀ ਨਹੀਂ, ਮੰਮੀ ਸਗੋਂ ਕਰੂ ਜੇ ਕੋਈ ਆਊ ਜਾਂਦਾ ਤੇ। ਪਰ ਮੈਂ ਨਹੀਂ, ਮੰਮੀ ਨਾ ਕਰਿਆ ਕਰ, ਮੇਰੀ ਮਾਂ ਵੀ ਮੇਰੇ ਨਾਲ ਆ ਗਈ।
ਉਹ ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ, ਮੈਨੂੰ ਤੇ ਹਾਲੇ ਡਰ ਹੀ ਰਹਿੰਦਾ ਥੋੜਾ ਜਿਹਾ, ਤਾਂ ਹੀ ਇਸੇ ਕਰਕੇ ਮੈਂ ਉਹਨੂੰ 24 ਘੰਟੇ ਕਹਿੰਦਾ ਰਹਿੰਦਾ ਵੀ ਨਾ ਮੰਮੀ ਨੂੰ ਮੈਂ ਕਿਹਾ ਹੁਣੇ ਕਿਹਾ ਮੰਮੀ ਮੈਨੂੰ ਨੀ ਯਕੀਨ ਹੈਗਾ ਉੱਤੇ, ਨਾ ਯਕੀਨ ਹੈਗਾ। ਮੰਮੀ ਨੂੰ ਇਹ ਕਿਹਾ ਕਰ ਸਾਨੂੰ ਨੀ ਯਕੀਨ ਹੈਗਾ।
ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ।
ਆਹੋ ਦਾਦੀਆਂ ਫਿਰ ਵੀ ਵਿਗਾੜਦੀਆਂ। ਚੱਲ ਆ ਕੇ ਇੱਥੇ ਖਲੋਤੇ ਗੱਲਾਂ ਕਰੀ ਜਾਣੀਆਂ, ਫਿਰ ਚੋਰੇ ਨਗਰ ਬਾਅਦ ਚ।
ਰੋਟੀ ਲੈ ਆਵਾਂ?
ਨਹੀਂ, ਮੈਂ ਨਹੀਂ ਖਾਣੀ, ਭੁੱਖ ਨਹੀਂ ਗੀ ਮੈਨੂੰ।
ਕਿੰਨੇ ਕੁ ਦਿਨ ਨਾ ਖਾਓਗੇ?
ਤੈਨੂੰ ਇਹ ਗੱਲ ਨਾਲ ਕਿ ਮੈਂ ਖਾਵਾਂ ਨਾ ਖਾਵਾਂ, ਜੋ ਤੈਨੂੰ ਮੈਂ ਪਹਿਲੇ ਦਿਨ ਸਮਝਾਤਾ ਸੀ ਕਿ ਤੇਰਾ ਮੇਰਾ ਰਿਸ਼ਤਾ ਖਤਮ ਹੋ ਗਿਆ ਵਾ।
ਇਹ ਕਿਤਨਾ ਦੀ ਗੱਲ ਹੋਈ ਭਲਾ? ਤੇਰਾ ਮੇਰਾ ਰਿਸ਼ਤਾ ਕਿੱਦਾਂ ਖਤਮ ਹੋ ਗਿਆ? ਏਦਾਂ ਕਿੱਦਾਂ ਖਤਮ ਹੋ ਜਾਊਗਾ?
ਜਿੱਦਾਂ ਤੂੰ ਮੇਰੇ ਭੈਣ ਭਰਾ ਮੇਰੇ ਤੋਂ ਵੱਖ ਕੀਤੇ ਆ ਨਾ, ਇਦਾਂ ਹੀ ਹੋਇਆ ਈ ਓ। ਤੂੰ ਨਹੀਂ ਨਾ ਕੋਈ ਸੋਚਿਆ ਸਮਝਿਆ ਸਾਨੂੰ ਵੱਖ ਕਰਨ ਤੋਂ ਪਹਿਲਾਂ, ਉਹਦੀ ਸਜ਼ਾ ਤੂੰ ਭੁਗਤੇਂਗੀ।
ਤੇ ਮੈਂ ਐਵੇਂ ਸਜ਼ਾ ਭੁਗਤੂੰਗੀ? ਉਹ ਤੇ ਆਪਣੀ ਮਰਜ਼ੀ ਨਾਲ ਗਏ, ਮੈਂ ਕਿਹੜਾ ਉਹਨਾਂ ਨੂੰ ਧੱਕੇ ਮਾਰ ਕੇ ਕੱਢਿਆ ਵਾ? ਮਰਜ਼ੀ ਨਾਲ ਗਏ ਆ ਨਾ।
ਧੱਕੇ ਮਾਰ ਕੇ ਕੱਢਿਆ ਵਾ?
ਹਾਂ।
ਕੋਈ ਕਸਰ ਛੱਡੀ ਤੂੰ?
ਕੀ ਕਹਿਤਾ ਮੈਂ ਉਹਨਾਂ ਨੂੰ?
ਉਹ ਕੋਈ ਤੇ ਸੱਤ ਬਗਾਨਿਆਂ ਨੇ ਇਦਾਂ ਕਰਦਾ ਜਿੱਦਾਂ ਤੂੰ ਰਾਜੇ ਨਾਲ ਕੀਤੀ।
ਉਹ ਰਾਜਾ ਤੇ ਓਦਾਂ ਹੀ ਤੁਰਿਆ ਫਿਰਦਾ, ਕਦੀ ਕਿਤੋਂ ਫੋਲਦਾ ਕਦੀ ਕਿਤੋਂ, ਉਹ ਤੇ ਚੋਰ ਹੀ। ਚੰਗਾ ਸਗੋਂ ਚੱਲ ਗਿਆ, ਚੋਰੀਆਂ ਹੀ ਕਰਨੀਆਂ ਸੀ ਹੁਣ ਉਹਨੇ ਇੱਥੇ, ਹੋਰ ਕੀ ਕਰਨਾ ਸੀ?
ਗਜਾਇਆ ਕਿ ਨਹੀਂ ਚੋਰੀਆਂ ਕਰਨ ਨੂੰ? ਤੂੰ ਹੀ ਗਜਾਇਆ ਸੀ।
ਮੈਂ ਤੇ ਨਹੀਂ ਗਜਾਇਆ, ਉਹਦੇ ਮਾਪੇ ਨੂੰ ਗਜਾਇਆ ਹੋਊਗਾ, ਮੇਰੇ ਤੇ ਐਵੇਂ ਨਾ ਝੂਠਾ ਹੀ।
ਉਹ ਜਾ ਚੱਲ ਜਾ ਮੇਰੇ ਲਾਗੋਂ, ਚੰਗੀ ਗੱਲ ਈ ਉਹ। ਹੁਣ ਸੱਚੀਆਂ ਸੁਣੇਗੀ ਮੇਰੇ ਕੋਲੋਂ।
ਨਾ ਉਹਨਾਂ ਦੇ ਸ਼ੌਕ 'ਚ ਰੋਟੀ ਪਾਣੀ ਛੱਡ ਦੇਣਾ ਹੁਣ। ਉਹ ਤੇ ਉੱਥੇ ਮਜ਼ੇ ਨਾਲ ਖਾਣ ਪੀਣ ਡਏ ਹੋਣੇ ਆ, ਉਹ ਕਿਹੜਾ ਤੁਹਾਨੂੰ ਪੁੱਛਣ, ਨਾ ਤੁਹਾਨੂੰ ਕੋਈ ਉੱਥੇ ਯਾਦ ਹੀ ਕਰਦਾ ਹੋਣਾ।
ਤੇ ਤੈਨੂੰ ਇਹ ਗੱਲ ਨਾ ਕੀ ਕੋਈ ਯਾਦ ਕਰੇ ਨਾ ਕਰੇ, ਤੂੰ ਆਪਣੇ ਕੰਮ ਨਾਲ ਮਤਲਬ ਰੱਖ ਬਸ।
ਤੇ ਕਿੰਨੇ ਕੁ ਦਿਨ ਭੁੱਖੇ ਰਹੋਗੇ, ਦੱਸੋ ਪਹਿਲਾਂ ਮੈਨੂੰ। ਇਹ ਹਾਂ,
ਮੈਂ ਕੋ ਭੁੱਖਾ ਰਵਾਂ? ਮੇਰਾ ਜਦੋਂ ਜੀ ਕਰੂ ਮੈਂ ਖਾਊਂਗਾ।
ਚੰਗਾ ਬਾਬਾ, ਤੁਹਾਡੇ ਨਾਲ ਤਾਂ ਮੱਥਾ ਲਾ ਕੇ ਨਾ ਨੱਬਿਆਂ ਦਾ ਘਾਟਾ ਵਾ। ਬਣਨਾ ਤਾਂ ਤੁਸੀਂ ਭਰਾ ਭਰਜਾਈ ਦੇ ਹੀ ਆ ਨਾ, ਸਾਡੇ ਤੇ ਨਹੀਂ ਨਾ ਬਣਨਾ। ਅਖੀਰ ਦੀ ਬਾਕੀ ਮੈਂ ਤੇ ਮੇਰੇ ਮੁੰਡੇ ਨੇ ਤੁਹਾਡੇ ਕੰਮ ਆਉਣਾ ਵਾ।
ਤੇ ਜੇ ਤੈਨੂੰ ਪਤਾ ਮੈਂ ਭਰਾ ਭਰਜਾਈ ਦਾ ਆਪਣੀ ਮਾਂ ਦਾ ਪਤਾ ਕਿਉਂ ਨਹੀਂ ਮੇਰੇ ਨਾਲ ਫਿਰ ਕਲਾਮ ਕਰਨ? ਜੇ ਤੈਨੂੰ ਮੈਂ ਕਿਹਾ ਮੇਰੀ ਰੋਟੀ ਤੈਨੂੰ ਪਕਾਉਣ ਦੀ ਲੋੜ ਨਹੀਂ, ਮੇਰੇ ਲੀੜੇ ਧੋਣ ਦੀ ਤੈਨੂੰ ਕੋਈ ਲੋੜ ਨਹੀਂ, ਤੂੰ ਕਿਉਂ ਜਾਣ ਜਾਣ ਕਰਦੀ ਆ ਫਿਰ?
ਚੰਗਾ ਫਿਰ ਪਾਓ ਮੈਲੇ ਕੱਪੜੇ ਤੇ ਰੋਟੀ ਜਿੱਥੋਂ ਮਰਜ਼ੀ ਖਾਇਓ, ਫਿਰ ਮੈਂ ਵੀ ਨਹੀਂ ਤੁਹਾਡੀ ਰੋਟੀ ਪਕਾਉਣੀ।
ਤੇ ਤੈਨੂੰ ਕਿਹਾ ਕਿੰਨੇ ਆ?
ਆਹ
ਨਾ ਪਕਾ।
ਤੇ ਕਿਹਦੇ ਸਿਰ ਤੇ ਇੰਨਾ ਭੁੜਕਣ ਡਏ ਆ? ਕਿਹਨੇ ਪਕਾ ਕੇ ਦੇਣੀ ਤੁਹਾਨੂੰ?
ਤੈਨੂੰ ਕੀ ਮਤਲਬ ਯਾਰ ਇਹਦਾ? ਮੈਂ ਜੋ ਮਰਜ਼ੀ ਜਿੱਥੇ ਮਰਜ਼ੀ ਜਾਵਾਂ, ਜੋ ਮਰਜ਼ੀ ਖਾਵਾਂ। ਮੁੰਡਾ ਮੇਰੇ ਤੋਂ ਤੂੰ ਦੂਰ ਕਰਤਾ ਨਾ, ਭਰਾ ਭਰੇ ਜਿਹੜੇ ਕਰਨੇ ਕਰਨੇ ਸੀ। ਤੇਰੇ ਕਾਲਜ ਨੂੰ ਠੰਡ ਪੈ ਗਈ ਆ ਨਾ, ਤੂੰ ਖੁਸ਼ ਵਾ ਨਾ ਬਸ।
ਆਖੋ ਤੁਹਾਡੇ ਗਾੜੀ ਜੋੜੇ ਹੱਥ, ਤੁਹਾਡੇ ਨਾਲ ਤੇ ਮੱਥਾ ਲਾਉਣਾ ਨੱਬਿਆਂ ਦਾ ਘਾਟਾ।
ਮੱਥਾ ਲਾਉਣਾ 95 ਦਾ ਘਾਟਾ। ਉਦੋਂ ਵਾਰ ਨੂੰ ਤਲਵਾਰਾਂ ਮਾਰਦੀ, ਹੁਣ ਰੋਟੀ ਖਾ ਲੋ, ਕਿੱਦਾਂ ਫਫੜੇ ਡਈ ਕਰਨ ਤੂੰ ਆਣ ਕੇ।
ਮੋਟੋ, ਆ ਵੇਖੀ ਕੀ ਲਿਖਿਆ ਵਾ।
ਨਾਲ ਲਿਆ ਜਾਂਦਾ ਤੇ ਕੋ।
ਮੋਟੋ ਨੂੰ ਮੋਟੋ ਹੀ ਕਹਿਣਾ ਵਾ, ਹੋਰ ਕੀ ਕਵਾਂ ਮੈਂ?
ਜੇ ਭੈਣ ਨਹੀਂ ਕਹਿਣਾ ਤਾਂ ਨਾ ਹੀ ਲੈ ਲਿਆ ਕਰ।
Sorry motto madam.
ਰਾਜਾ, ਨਾ ਲੈ ਲਿਆ ਕਰ ਤੂੰ ਮੇਰਾ।
ਕੀ ਤੂੰ ਸਰਾਣੇ ਮਾਰੀ ਜੰਨੀ ਆ? ਘਾਟੇ ਲਾਵੇਂ ਬੈਠ ਨਾ ਤੋੜਦੀ।
ਆ ਵੇਖ ਪਹਿਲਾਂ, ਤੈਨੂੰ ਕੋਈ ਸਿੱਧਾ ਕੰਮ ਨਹੀਂ ਆਉਂਦਾ ਤੈਨੂੰ।
ਡੈਡੀ, ਮੋਟੋ ਕਹਿੰਦਾ ਮੈਨੂੰ ਨਾ।
ਤੇ ਡੈਡੀ ਯਾਰ, ਮੋਟੋ ਨੂੰ ਮੋਟੋ ਹੀ ਕਹਿਣਾ ਵਾ, ਇਹਨੂੰ ਮੈਂ ਆਪ ਪੁੱਛਿਆ ਮੀਨਿੰਗ ਕੀ ਆ।
ਤੇ ਤੂੰ ਵੀ ਖਾ ਪੀ ਲਿਆ ਕਰ ਕੁਛ ਨਾ ਕੁਛ, ਤੈਨੂੰ ਕਿਹੜਾ ਮਨਾ ਕਰਦੇ ਆ? ਜੋ ਉਹ ਖਾਂਦੀ ਉਹੀ ਤੂੰ ਖਾਣਾ ਵਾ। ਉਹ ਕਿਤੇ ਵੱਖਰਾ ਖਾਂਦੀ ਆ ਕਿਤੇ?
ਪੁੱਤ, ਚੱਜ ਨਾਲ ਰਹੀਦਾ ਹੁੰਦਾ ਵਾ। ਮੈਂ ਤੇ ਤੁਹਾਨੂੰ ਸਮਝ ਲੈਣੀ ਤੇ ਪਿਓ ਨੇ ਤੌਣੀ ਲਾ ਦੇਣੀ ਓ। ਫਿਰ ਨਾ ਆਖੀ ਮਾਂ ਦੇ ਹੱਥੋਂ ਜੇ ਵੱਜ ਜਾਣਾ ਵਾ।
ਆ ਨਿੱਕੇ ਨਿੱਕੇ ਨਿਆਣੇ ਤੁਸੀਂ 2-2 ਸਾਲਾਂ ਦੇ ਜਿਹੜੇ ਤਾਂ ਲੜਦੇ ਫਿਰਦੇ ਤੁਸੀਂ, ਦੱਸ ਮੈਨੂੰ ਪਹਿਲਾਂ।
ਨਾਲੇ ਪੁੱਤ, ਤੂੰ ਕਾਹਨੂੰ ਸਰਾਣੇ ਮਾਰਨ ਡਈ ਸੀ? ਇਹ ਜੇ ਕੋ ਆਂਦਾ ਤੇ ਮੈਨੂੰ ਬਾਹਰ ਆਣ ਕੇ ਦੱਸ ਦਿਓ ਭਲਾ।
ਮੰਮੀ ਨੇ ਮੈਨੂੰ ਮੋਟੋ ਕਿਉਂ ਕਿਹਾ? ਭੈਣ ਨੇ ਭੈਣ ਨਹੀਂ ਕਹਿਣਾ।
ਤੇ ਮੰਮੀ, ਮੋਟੋ ਨੂੰ ਮੋਟੋ ਹੀ ਕਹਿਣਾ ਵਾ।
ਵੇਖ ਲੈ ਫੇਰ ਹਟਦਾ ਨਹੀਂ ਆ। ਕੀ ਗੱਲ, ਕੀ ਗੱਲ ਦੱਸ ਵੀ ਕਿਹੜੀ ਗੱਲੋਂ ਤੂੰ ਮਰਦੀ ਆਂ, ਦੱਸ ਮੈਨੂੰ ਪਹਿਲਾਂ।
ਇਹ ਮੈਨੂੰ ਆਂਦਾ ਮੋਟੋ ਆ ਦੱਸ, ਤੇ ਮੈਂ ਕਿਹਾ ਮੇਰਾ ਨਾਂ ਨਹੀਂ ਲੈ ਸਕਦਾ।
ਤੇ ਤੈਨੂੰ ਨਹੀਂ ਪੜ੍ਹਨਾ? ਜਿਹੜੀ ਕਲਾਸ 'ਚ ਤੂੰ ਪੜ੍ਹਦਾ ਉਸੇ ਕਲਾਸ 'ਚ ਉਹ ਪੜ੍ਹਦੀ ਆ। ਤੈਨੂੰ ਕਿਉਂ ਨਹੀਂ ਪੜ੍ਹਨਾ ਆਉਂਦਾ? ਉਹ ਜੇ ਤੇਰੇ ਤੋਂ ਜ਼ਿਆਦਾ ਪੜ੍ਹਦੀ ਆ ਤੇ।
ਪੁੱਤ, ਜੇ ਇੰਨੇ ਚਿਰ ਦਾ ਧਿਆਨ ਨਹੀਂ ਨਾ ਦਿੱਤਾ ਤੇ ਹੁਣ ਹੀ ਮੇਰਾ ਪੁੱਤ ਧਿਆਨ ਦੇ ਲਾ, ਪੜ੍ਹਾਈ ਕੰਮ ਆਉਣੀ ਆ। ਬੱਚੇ, ਜਿਹੜਾ ਗੋਹਾ ਹੂੰਜ ਕੇ ਆਇਆ, ਗੋਹੇ ਜੋਗਾ ਹੀ ਨਾ ਰਹਿ ਜੀ ਮੇਰਾ ਪੁੱਤ। ਤੇਰੇ ਭਲੇ ਵਾਸਤੇ ਹੀ ਆਂਦੇ ਆ।
ਤੇਰੇ ਵੱਲ ਮੈਂ ਕੰਮ ਵੇਖ ਕੇ ਤੇ ਮੈਂ ਚੰਗਾ ਭਲਾ ਖੁਸ਼ ਹੋਇਆ ਉਧਰੋਂ ਵੀ ਚੱਲ ਇਹਨੇ ਚੰਗਾ ਕੀਤਾ, ਸੋਹਣਾ ਕੰਮ ਕੀਤਾ ਵਾ। ਗੋਹਾ ਵੀ ਡੰਗਰਾਂ ਦਾ ਚੁੱਕਤਾ ਵਾ, ਡੰਗਰਾਂ ਨੂੰ ਪੱਠੇ ਪਾਤੇ ਆ, ਵੱਢ ਵੀ ਲੈ ਸਵੇਰ ਚੁੱਕ ਕੇ, ਚੱਲ ਚੰਗਾ ਕੀਤਾ ਵਾ। ਤੇ ਪਰ ਤੂੰ ਇੱਧਰ ਤੇ ਕੋਈ ਨਾ ਕੋਈ ਕਿਤਾਬ ਵੱਲ ਧਿਆਨ ਦੇ ਦਿਆ ਕਰ, ਉਹ ਭਾਵੇਂ ਨਾ ਕਰਿਆ ਕਰ, ਕੋਈ ਗੱਲ ਨਹੀਂ, ਉਹ ਮੈਂ ਕਰ ਲਿਆ ਕਰੂੰ ਆਪੇ।
ਚੱਲ ਕੋਈ ਨਹੀਂ, ਤੁਸੀਂ ਵੀ ਗੁੱਸੇ 'ਚ ਨਾ ਆਓ। ਮੇਰਾ ਪੁੱਤ ਜਿੱਦਾਂ ਸੋਹਣੇ ਉਹ ਕੰਮ ਕੀਤੇ ਨਾ ਤੇ ਉਦਾਂ ਹੀ ਮੇਰਾ ਪੁੱਤ ਪੜਿਆ ਕਰ। ਤੈਨੂੰ ਕੀ ਹੁੰਦਾ, ਦੀਦੀ ਵੀ ਤੇ ਤੇਰੇ ਨਾਲ ਹੀ ਪੜ੍ਹਦੀ ਆ। ਹੈਂ?
ਹੱਦ ਹੋ ਗਈ ਆ ਕਿਤੇ।
ਜੇ ਮੰਮਾ ਇਹਨੂੰ ਕਹਾਂ ਚਾਹ ਲਿਆ ਦੇ, ਕਹਿ ਦਿੰਦੀ ਭਈਏ ਨੂੰ ਚਾਹ ਦੇਣੀ ਹੈ।
ਤੇ ਮੰਮਾ ਮੈਨੂੰ ਉੱਥੇ ਚਾਹ ਦੇ ਆਉਂਦੀ, ਘਰ ਆਉਂਦਾ ਤੇ ਚਾਹ ਦੇ।
ਤੇ ਮੈਂ ਆ ਹੀ ਜਾਣਾ ਸੀ ਇੱਧਰ।
ਵੇਖ ਪੁੱਤ, ਤੈਨੂੰ ਵੀ ਪਤਾ ਵਾ ਵੀ ਵੀਰ ਮੂੰਹੋਂ ਗੱਲ ਕੱਢ ਦਿੰਦਾ ਵਾ, ਹੌਲੀ ਹੌਲੀ ਪੁੱਤ ਸਹੀ ਤੇ ਹੋ ਹੀ ਜਾਂਦਾ ਵਾ, ਪਰ ਤੂੰ ਵੀ ਏਦਾਂ ਨਾ ਕਰਿਆ ਕਰ ਮੇਰੀ ਤੇ ਤੂੰ ਮਜ਼ਾਕ ਚ ਲੈ ਲਈ ਨਹੀਂ, ਉਹ ਸੀਰੀਅਸ ਗੱਲ ਲੈ ਲਈ।
ਅੱਗੇ ਤੁਹਾਡੇ ਕਰਕੇ ਮੰਮਾ ਬਚ ਗਈ, ਹੁਣ ਇਹਨੂੰ ਮੈਂ ਲੱਗਾ ਥਾਪੜਨ, ਤੁਸੀਂ ਫੇਰ ਉੱਤੇ ਆ ਗਏ।
ਨੇ ਤੁਸੀਂ ਨਿੱਕੇ ਸੀ ਨਾ ਤੁਸੀਂ। ਵੇਲਾ।
ਥਾਪੜ ਕੇ ਵਿਖਾ ਫਿਰ।
ਵੇਖ ਲਾ ਪਿਓ ਦੇ ਸਾਹਮਣੇ ਫਿਰ ਤੂੰ।
ਇਹਨੂੰ ਮੈਂ ਥਾਪੜ ਦੇਣਾ ਸੀ ਇਹਨੂੰ ਮੈਂ।
ਮੈਂ ਤੁਹਾਡੇ ਦੋਵਾਂ ਦੇ ਦੋ ਦੋ ਮਾਰ ਦੇਣੀ ਆ, ਤੁਹਾਨੂੰ ਦੱਸਾਂ ਮੈਂ। ਉਹ ਲਾਲੀ ਦੇ ਨਿਆਣੇ ਕਿਤੇ ਦੋਵੇਂ ਭਰਾ ਭਰਾ ਦੋਵੇਂ ਐਡੇ ਸਲੂਕ ਨਾਲ ਰਹਿੰਦੇ ਕਿਤੇ ਹੱਦੋਂ ਪਰੇ, ਤੇ ਤੁਸੀਂ ਘਰੇ ਗੁੱਟੋ ਹੋਈ ਕਰਦੇ ਨੇ 24 ਘੰਟੇ।
ਕੀ ਪਾਪਾ, ਇਹਨੂੰ ਥੋੜਾ ਜਿਹਾ ਮੀਨਿੰਗ ਹੀ ਪੁੱਛ ਲੈ।
ਚੱਲ ਕੋਈ ਨਹੀਂ, ਦੱਸ।
ਤੇ ਮੀਨਿੰਗ ਤੈਨੂੰ ਨਹੀਂ ਪਤਾ?
ਚੱਲ ਕੋਈ ਗੱਲ ਨਹੀਂ ਆ, ਤੂੰ ਵੀ ਰੀੜੀ ਤੇ ਕੋਈ ਪੁੱਛ ਲਿਆ ਤੂੰ ਵੀ ਦੱਸ ਦਿਆ, ਕੋਈ ਗੱਲ ਨਹੀਂ।
ਪਾਪਾ ਜੀ, ਇਹਨੂੰ ਵੀ ਸਮਝਾ ਦਿਓ, ਜੇ ਹੁਣ ਮੈਂ ਪੜਨ ਡਿਆ ਨਾ, ਮੈਨੂੰ ਥੋੜਾ ਜਿਹਾ ਸਮਝਾ ਦਿਆ ਕਰੇ।
ਚੱਲ ਪੁੱਤ ਕੋਈ ਗੱਲ ਨਹੀਂ ਆ, ਜੇ ਉਹਨੂੰ ਨਹੀਂ ਸਮਝ ਲੱਗਦੀ ਨਾ ਤੇ ਤੂੰ ਸਮਝਾ ਦਿਆ ਕਰ ਮੇਰਾ ਪੁੱਤ।
ਤੇ ਪਾਪਾ, ਇਹਨੂੰ ਵੀ ਸਮਝਾ ਦਿਓ ਫਿਰ ਵੀ ਮੇਰਾ ਸਿੱਧਾ ਨਾਂ ਲੈ, ਫੇਰ ਹੀ ਸਮਝਾਉਣਾ ਮੈਂ।
ਚੱਲ ਕੋਈ ਗੱਲ ਨਹੀਂ ਆ। ਕੀ ਖਾਣਾ ਮੇਰੇ ਪੁੱਤ ਨੇ, ਦੱਸ ਮੈਨੂੰ ਪਹਿਲਾਂ ਤੈਨੂੰ।
ਬਨਾਨਾ ਲਾਓ।
ਤੁਸੀਂ ਪਾਪਾ ਬਨਾਨਾ ਨਾ ਰਹਿਣ ਦਿਓ, ਤੁਸੀਂ ਕਿਲੋ ਬਦਾਮ ਲੈ ਆਓ।
ਲੈ ਬਦਾਮ ਕੀ ਕਰਨੇ ਤੂੰ ਦੱਸ ਮੈਨੂੰ ਪਹਿਲਾਂ, ਇੰਨੀ ਗਰਮੀ ਆ ਉਤੋਂ।
ਹੁਣ ਮੈਂ ਇਹ ਤੋਂ ਮੋਟਾ ਹੋ ਕੇ ਖਾ ਲੈਣਾ।
ਲੈ
ਕੁਛ ਨਹੀਂ ਹੁੰਦਾ, ਗਰਮੀ ਆ ਤੇ ਫਿਰ ਕੀ ਹੋਇਆ, ਬਦਾਮਾਂ ਦੇ ਖਾਣ ਦੇ ਦੋ ਹੱਲ ਹੈਗੇ ਆ। ਉਹਨੂੰ ਭਿਓ ਕੇ ਦਿਆ ਕਰਾਂਗੇ, ਭਿਓ ਕੇ ਨਹੀਂ ਗਰਮ ਹੁੰਦੇ, ਦੋਵੇਂ ਭੈਣ ਭਰਾ ਖਾ ਲਿਆ ਕਰਨਗੇ, ਨਾਲੇ ਪੜ੍ਹਾਈ 'ਚ ਦਿਮਾਗ ਲੱਗਦਾ, ਦਿਮਾਗ ਤੇ ਚੰਗੇ ਹੁੰਦੇ ਆ।
ਹਾਂ ਚੱਲ ਇਹ ਵੀ ਚੱਲ ਸਹੀ ਹੈ, ਚੱਲ ਕੋਈ ਗੱਲ ਨਹੀਂ।
ਆਹੋ ਕੋਈ ਗੱਲ ਨਹੀਂ ਪੁੱਤ, ਉਹ ਬਦਾਮ ਤੇ ਲੈ ਹੀ ਆਵਾਂਗੇ ਤੇ ਕੋਈ ਗੱਲ ਨਹੀਂ, ਓਦਾਂ ਵੀ ਫਰੂਟ ਖਾਇਆ ਕਰੋ, ਠੀਕ ਆ?
ਠੀਕ।
ਚੱਲ ਲੈ ਆਉਣਾ ਮੈਂ ਫਰੂਟ ਲੈ ਆਉਣਾ ਕੁਛ ਨਾ ਕੁਛ।
ਆਹੋ ਲੈ ਆਇਓ, ਦੋ ਤਿੰਨ ਤਰੀਕੇ ਦਾ ਲੈ ਆਇਓ ਥੋੜਾ ਥੋੜਾ।
ਤੂੰ ਚਾਹ ਤੇ ਪਿਆ ਦੇ ਮੈਨੂੰ ਘੁੱਟ।
ਚੱਲ ਬਹੁਤ ਹੀ, ਮੈਂ ਲੈ ਕੇ ਆਉਣੀ ਚਾਹ।
ਜਾ ਚਾਹ ਲੈ ਕੇ ਆ ਘੁੱਟ।
ਮੇਰਾ ਪੁੱਤ ਵੀ ਚਾਹ ਮੰਗਣ ਡਿਆ। ਪੁੱਤ ਤੂੰ ਵੀ ਪੀਣੀ ਆ ਨਾ? ਸੱਚ ਪਹਿਲਾਂ ਤਾਂ ਤੂੰ ਹੀ ਮੰਗੀ ਆ, ਲਿਆਉਣੀ ਆ।
ਨੀ ਕੁੜੀਏ, ਮੈਨੂੰ ਗੰਡੇ ਗੁੰਡੇ ਫੜਾ, ਮੈਂ ਚੀਰਦਾ, ਨਾਲੇ ਕੀ ਧਰਨਾ, ਮੈਨੂੰ ਕੋਈ ਦੱਸਿਆ ਪੁੱਛਿਆ ਹੀ ਨਹੀਂ ਤੂੰ ਅੱਜ।
ਮੰਮੀ ਜੀ ਕੀ ਪੁੱਛਣਾ ਸੀ ਮੈਂ ਤੁਹਾਨੂੰ, ਅੱਜ ਬੱਚੇ ਪਹਿਲਾਂ ਹੀ ਮੈਨੂੰ ਆਖਣ ਲੱਗ ਗਏ ਕਿ ਮੰਮੀ ਬਣਾਓ ਚੌਲ ਤੇ ਦਾਲ, ਤੇ ਦਾਲ ਮੈਂ ਬਣਾ ਲਈ, ਤੜਕਾ ਵੀ ਲਾ ਲਿਆ, ਹੁਣ ਚੌਲ ਹੀ ਧਰਨੇ ਆ।
ਤੇ ਚੱਲ ਤੇ ਦਹੀਂ ਹੈਗਾ ਮਾਸਾ ਤੇ ਉਹ ਬਣਾ ਲਾ, ਵਿੱਚ ਪਕੌੜੀਆਂ ਪਾ ਲਾ।
ਮੰਮੀ ਤੁਸੀਂ ਓਦਾਂ ਹੀ ਲਾ ਲਿਓ, ਪਕੌੜੀਆਂ ਤੋਂ ਬਿਨਾਂ ਹੀ ਦਹੀਂ ਖਾ ਲਿਓ, ਤੇ ਮੈਂ ਸਵੇਰੇ ਪਕੌੜੀਆਂ ਪਾਈਆਂ, ਹੁਣ ਫੇਰ ਸਵੇਰੇ ਪਾ ਲਾਂਗੇ।
ਲੈ ਦੱਸ, ਸਵੇਰੇ ਪਕੌੜੀਆਂ ਪਾ ਕੇ ਦਹੀਂ ਖਾ ਲੈ ਤੇ ਰਾਤ ਨੂੰ ਨੀ ਲੰਘਦਾ ਹੈਗਾ, ਰਾਤ ਨੂੰ ਵੀ ਖਾ ਲਾਂਗੇ ਮਾਸਾ।
ਨਹੀਂ ਨਹੀਂ ਮੰਮੀ, ਤੁਸੀਂ ਤੇ ਗੁੱਸੇ ਚ ਆਉਣ ਲੱਗ ਪਏ, ਮੈਂ ਆਖਿਆ ਬੱਚਿਆਂ ਦਾ ਹੀ ਖਾਣਾ ਨਹੀਂਗਾ, ਉਹਨਾਂ ਤੇ ਸਵੇਰੇ ਹੀ ਖਾਣਾ ਵਾ, ਦਾਲ ਨਾਲ ਚੌਲ ਹੀ ਖਾਣੇ, ਤੁਸੀਂ ਇਕੱਲਿਆਂ ਖਾਣਾ।
ਨਹੀਂ ਕਿਉਂ ਨਹੀਂ ਕਿਉਂ ਨਹੀਂ ਖਾਣਾ? ਜੇ ਉਹਨਾਂ ਨੂੰ ਦਏਂਗੀ ਤਾਂ ਉਹ ਖਾਣਗੇ, ਸਵੇਰੇ ਉਹ ਖੱਟਾ ਹੋ ਜਾਣਾ।
ਹਾਏ ਸਵੇਰੇ ਤੇ ਮੰਮੀ ਤਾਜ਼ਾ ਦਹੀਂ ਜਮਾਉਣਾ ਵਾ, ਤੁਸੀਂ ਖਾਣਾ ਮਾਸਾ ਪਿਆ, ਤੁਸੀਂ ਇਕੱਲੇ ਖਾ ਲਿਓ, ਕੋਈ ਨਹੀਂ ਮੈਂ ਤੁਹਾਡੇ ਜੋਗੀਆਂ ਪਕੌੜੀਆਂ ਪਾ ਦਿੰਨੀ, ਕੋਈ ਨਹੀਂ। ਤੁਸੀਂ ਗੁੱਸੇ 'ਚ ਕਿਉਂ ਆਉਂਦੇ ਜੇ?
ਤੇ ਜੇ ਤੂੰ ਪਹਿਲਾਂ ਹੀ ਇਦਾਂ ਕਹਿ ਦਿੰਦੀ ਤੇ ਫਿਰ ਕੀ ਸੀ?
ਮੰਮੀ ਮੈਂ ਤੇ ਉਂ ਹੀ ਪੁੱਛਿਆ ਸੀ, ਤੁਸੀਂ ਤੇ ਗੁੱਸਾ ਹੀ ਕਰ ਗਏ, ਕੋਈ ਨਹੀਂ ਮੈਂ ਪਕੌੜੀਆਂ ਪਾ ਦਿੰਨੀ ਆ।
ਨਹੀਂ ਚੱਲ ਛੱਡ, ਤੇ ਦਾਲ ਕਾਹਦੀ ਧਰੀ ਆ ਤੂੰ?
ਦਾਲ ਮੰਮੀ ਮਾਂਹ ਛੋਲਿਆਂ ਦੀ ਬਣਾਈ ਆ।
ਅੱਛਾ।
ਕੀ ਗੱਲ ਮੰਮੀ ਚੁੱਪ ਜੇ ਕਿਉਂ ਕਰਕੇ, ਖਾਣੀ ਨਹੀਂ? ਨਹੀਂ ਤੇ ਮੈਂ ਹੋਰ ਦਾਲ ਬਣਾ ਦਿੰਦੀ, ਤੁਸੀਂ ਦੱਸ।
ਨਹੀਂ ਖਾਣੀ ਤੇ ਹੈਗੀ ਆ, ਖਾ ਕੇ ਗੁਜ਼ਾਰਾ ਹੋਣਾ ਨਹੀਂ।
ਹਾਂ
ਰਘਬੀਰ ਮੇਰੇ ਨੂੰ ਬੜੀ ਪਸੰਦ ਸੀ ਦਾਲ ਮਾਂਹ ਛੋਲਿਆਂ ਦੀ, ਪਤਾ ਨਹੀਂ ਤੱਤਾ ਰੋਟੀ ਵੀ ਖਾਂਦਾ ਉਹ ਚੱਜ ਨਾਲ, ਉਹ ਦਿੰਦੀ ਵੀ ਹੋਊ ਕਿ ਨਹੀਂ ਰੋਟੀ ਦਿੰਦੀ ਹੋਊਗੀ ਕਿੱਦਾਂ। ਉਹ ਗੱਲ ਅੱਗੇ ਬੰਬੀ ਤੇ ਆ ਜਾਂਦਾ ਹੁੰਦਾ ਸੀ, ਕਈ ਦਿਨ ਹੋ ਗਏ ਹੁਣ ਬੰਬੀ ਤੇ ਵੀ ਨਹੀਂ ਆਇਆ ਹੈਗਾ। ਮੇਰਾ ਬੜਾ ਧਿਆਨ ਵਾ ਆਪਣੇ ਗੁਰਮੀਤ, ਮੇਰਾ ਜੀ ਨਹੀਂ ਲੱਗਦਾ, ਮੇਰਾ ਜੀ ਕਰਦਾ ਕਿਹੜਾ ਵੇਲਾ ਜਾਵਾਂ ਤੇ ਮੈਂ ਆਪਣੇ ਪੁੱਤ ਨੂੰ ਮਿਲ ਕੇ ਆਵਾਂ। ਚੱਲ ਜਿੱਦਾਂ ਤੇਰਾ ਪੁੱਤ ਠੀਕ ਹੋ ਗਿਆ, ਤੇਰੀਆਂ ਆਂਦਰਾਂ ਤੜਫਦੀਆਂ ਤਾਂ ਮੇਰੀਆਂ ਵੀ ਤਾਂ ਤੜਫਦੀਆਂ ਹੀ ਆ ਨਾ।
ਮੰਮੀ ਜੀ ਮੈਂ ਤੁਹਾਡੀ ਪਰੇਸ਼ਾਨੀ ਨੂੰ ਸਮਝਦੀ ਆ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਸਵੇਰੇ ਫੋਨ ਲਾ ਦੂੰਗੀ ਤੇ ਤੁਸੀਂ ਬਹਾਨੇ ਜੇ ਨਾ ਭਾਜੀ ਨੂੰ ਸੱਦ ਲਿਓ, ਨਾਲੇ ਤੇ ਹਾਲ ਪੁੱਛਿਆ ਜਾਊ ਫੋਨ ਤੇ, ਨਾਲੇ ਉਹਨਾਂ ਨੂੰ ਕੋਈ ਬੰਬੀ ਤੇ ਕੰਮ ਸੱਦ ਲਿਓ। ਦਾਲ ਮੈਂ ਰੱਖ ਲੈਨੀ ਆ ਤੇ ਚੌਲ ਵੀ ਸਵੇਰੇ ਤਾਜ਼ੇ ਬਣਾ ਲਾਂਗੇ, ਨਹੀਂ ਤੇ ਇਹਨਾਂ ਚੋਂ ਰੱਖ ਲਾਂਗੇ, ਤੇ ਭਾਜੀ ਨੂੰ ਆਪਾਂ ਚੌਲ ਖਵਾ ਦਾਂਗੇ, ਆ ਜਾਣਗੇ। ਤੁਸੀਂ ਕਿਉਂ ਫਿਕਰ ਕਰਦੇ ਹੋ? ਨਹੀਂ ਆਪਾਂ ਗੱਲ ਕਰਨੀ, ਨਹੀਂ ਮੈਂ ਦੇਖਣਾ ਤੇ ਦੀਦੀ ਨੂੰ ਨਹੀਂ ਦੇਖਣਾ, ਨਾ ਮੈਂ ਉਹਨੂੰ ਦੀਦੀ ਨੂੰ ਮਿਲਣਾ। ਭਾਜੀ ਨਾਲ ਮੇਰੀ ਕਾਹਦੀ ਦੁਸ਼ਮਣੀ ਆ? ਮੰਮੀ ਮੈਨੂੰ ਉਹਨਾਂ ਦਾ ਚੇਤਾ ਆਉਂਦਾ ਆਉਂਦਾ ਕਿਉਂ ਨਹੀਂਗਾ? ਮੈਂ ਵੀ ਆਖਾਂ 2-3 ਦਿਨ ਹੋ ਗਿਆ, ਤੁਸੀਂ ਗੇਟ 'ਚ ਜਾ ਕੇ ਤੇ ਬਾਹਰ ਪਤਾ ਨਹੀਂ ਕੀ ਵੇਖਦੇ ਹੋ।
ਮੇਰਾ ਤਾਂ ਗੁਰਮੀਤ ਜੀ ਕਰਦਾ ਮੈਂ ਪਿੰਡ ਜਾਵਾਂ ਹੌਲੀ ਹੌਲੀ ਤੇ ਗਲੀ ਗਵਾਂਢ ਨੂੰ ਪੁੱਛ ਕੇ ਆਵਾਂ ਵੀ ਮੁੰਡਾ ਕਿਉਂ ਨਹੀਂ ਆਉਂਦਾ, 15 ਦਿਨ ਹੋ ਚੱਲੇ, 10-15 ਦਿਨ। ਮੇਰਾ ਵੀ ਦਿਲ ਫੀਟੂ ਫੀਟੂ ਕਰਦਾ ਵੀ ਮੈਨੂੰ ਵੇਖਾਂ, ਆਉਂਦਾ ਹੀ ਵੇਖਦੀ ਹਾਂ।
ਹੁਣ ਮੇਰਾ ਵੀ ਉਹ ਗੱਲ ਵੀ ਢਿੱਡ ਪੁੱਛਿਆ ਹੀ ਜਾਣਦਾ ਵਾ ਵੀ ਕਿੱਥੇ ਕੀ ਕਰਦੀ ਹੋਊ ਕੀ ਨਹੀਂ। ਉਹ ਪਾਪਣ ਤੈਨੂੰ ਪਤਾ ਹੈ ਜਿੱਦਾਂ ਦੀ ਹੈਗੀ ਜਿੱਦਾਂ ਦੀ ਨਹੀਂ।
ਮੰਮੀ, ਪਿੰਡ ਨਹੀਂ ਜਾਣਾ। ਜੇ ਦੀਦੀ ਨੇ ਕੋਈ ਉਹੋ ਜਿਹੀ ਗੱਲ ਕੀਤੀ, ਤੁਸੀਂ ਫੇਰ ਪਰੇਸ਼ਾਨ ਹੋ ਜਾਣਾ। ਤੁਹਾਨੂੰ ਭਾਜੀ ਨੂੰ ਮਿਲਣੂ ਆ ਨਾ, ਉਹ ਕੋਈ ਗੱਲ ਨਹੀਂ, ਮੈਂ ਫੋਨ ਤੁਹਾਨੂੰ ਕਹਿ ਤਾ ਲਾ ਦੂੰ। ਪਰ ਮੰਮੀ, ਤੁਸੀਂ ਇਦਾਂ ਨਾ ਕਰੋ, ਫਿਰ ਮੈਂ ਵੀ ਇਮੋਸ਼ਨਲ ਜੀ ਹੋ ਜਾਂਦੀ ਆ, ਮੇਰਾ ਵੀ ਧਿਆਨ ਉੱਥੇ ਮਹਾਂ ਬੱਚਿਆਂ ਨਾਲ ਖੁਸ਼ ਹੋਈਦਾ।
ਪਰ ਗੁਰਮੀਤ, ਮੇਰਾ ਹੁਣ ਦਿਲ ਨਹੀਂ ਲੱਗਦਾ। ਮੇਰਾ ਜੀ ਕਰਦਾ ਕਿਹੜਾ ਵੇਲਾ ਮੈਂ ਉੱਡ ਕੇ ਨੂੰ ਵੇਖਾਂ। ਮੈਂ ਤਾਂ ਮੇਰੇ ਤਾਂ ਅੱਖਾਂ ਤਰਸ ਗਈਆਂ ਵੇਖਣ ਨੂੰ। ਮੈਂ ਨਹੀਂ ਬਾਸਰਦੀ ਤੇ ਵੱਖਰੀ ਗੱਲ ਵਾ, ਪਰ ਮੇਰਾ ਨਾ ਇਹ ਆ ਵੀ ਮੈਨੂੰ ਕਿਹੜਾ ਵੇਲਾ ਰਘਬੀਰ ਮਿਲ ਜੇ, ਮੈਨੂੰ ਫਿਰ ਜ਼ਰੂਰ ਸਵੇਰੇ ਫੋਨ ਲਾ ਕੇ ਦੇਈ।
ਮੈਂ ਫੋਨ ਲਾ ਕੇ ਦਊਂ, ਆਓ ਤੁਸੀਂ ਬਹੋ ਆਣ ਕੇ, ਏਦਾਂ ਦੀ ਟੈਨਸ਼ਨ ਨਾ ਤੁਸੀਂ ਲਓ ਮੰਮੀ। ਮੈਨੂੰ ਵੀ ਫਿਰ ਮਨ ਮੇਰਾ ਉਦਾਸ ਜਿਹਾ ਹੋ ਜਾਂਦਾ। ਤੁਸੀਂ ਬੈਠੋ ਇੱਥੇ ਬੱਚਿਆਂ ਲਾਗੇ।